ਹਾਂਜੀ ਸਾਥੀਓ, ਅੱਜ ਆਪਾਂ ਆਏ ਹਾਂ ਬਹੁਤ ਜ਼ਬਰਦਸਤ ਰਿਜ਼ਲਟ ਦੇ ਨਾਲ 13 ਜੀਬੀ ਪਿੰਡ ਸ਼੍ਰੀ ਵਿਜੇ ਨਗਰ, ਰਾਜਸਥਾਨ। ਉੱਥੇ ਆਪਾਂ ਵੀਰ ਜੀ ਨੂੰ ਨਿਊਟ੍ਰੀਸ਼ਨ ਸ਼ੁਰੂ ਕਰਵਾਇਆ ਸੀਗਾ ਇਮਿਊਜੈਂਥ ਤੇ ਰੈਨਾਟਸ ਨੋਵਾ। ਅੱਜ ਆਪਾਂ ਉਹਨਾਂ ਦੀ ਜ਼ੁਬਾਨੀ ਪੁੱਛਦੇ ਹਾਂ ਉਹਨਾਂ ਨੂੰ ਕੀ ਕੀ ਹੈਲਥ ਇਸ਼ੂ ਸੀਗੇ ਤੇ ਕੀ ਕੀ ਉਹਨਾਂ ਨੂੰ ਰਿਕਵਰੀ ਮਿਲੀ। ਹਾਂਜੀ ਵੀਰ ਜੀ।
ਜੀ, ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ ਤੇ ਪਿਛਲੇ ਕਾਫੀ 2 ਸਾਲਾਂ ਤੋਂ ਲਗਭਗ ਮੈਂ ਬਹੁਤ ਬਿਮਾਰ ਚੱਲ ਰਿਹਾ ਸੀਗਾ। ਬਹੁਤ ਜ਼ਿਆਦਾ ਹੈਲਥ ਪ੍ਰੋਬਲਮ ਆ ਰਹੀ ਸੀਗੀ, ਜਿਹਦੇ ਕਰਕੇ Heart ਦੀ ਦਿੱਕਤ ਹੋ ਰਹੀ ਸੀਗੀ, ਬਹੁਤ ਜ਼ਿਆਦਾ ਸ਼ੂਗਰ ਦੀ ਦਿੱਕਤ ਸੀਗੀ ਔਰ liver ਦੇ ਵਿੱਚ ਬਹੁਤ ਕਾਫੀ ਦਿੱਕਤ ਸੀਗੀ, ਪੇਟ ਦੇ ਵਿੱਚ ਪਾਣੀ ਬਣਦਾ ਸੀਗਾ ਔਰ ਐਲਰਜੀ ਦੀ ਦਿੱਕਤ ਬਹੁਤ ਸੀ, ਖਾਂਸੀ ਨਹੀਂ ਹਟਦੀ ਸੀਗੀ ਤੇ ਕਾਫੀ ਇਲਾਜ ਕਰਾਇਆ, ਕਿਤੋਂ ਵੀ ਆਰਾਮ ਨਹੀਂ ਮਿਲ ਰਿਹਾ ਸੀਗਾ। ਪਿਛਲੇ ਲਗਭਗ 3 ਮਹੀਨਿਆਂ ਤੋਂ ਮੈਂ ਇਮੋਜੈਂਥ ਔਰ ਨੋਵਾ ਇਹ ਦੋਨੋਂ ਪ੍ਰੋਡਕਟ ਲੈ ਰਿਹਾ ਔਰ ਬਿਲਕੁਲ ਹੁਣ ਬਹੁਤ ਫਰਕ ਹੈ, ਬਹੁਤ ਠੀਕ ਆ ਹੁਣ ਮੈਂ ਔਰ ਬਹੁਤ ਹੀ ਵਧੀਆ ਰਿਜ਼ਲਟ ਮਿਲਿਆ ਇਹਨਾਂ ਦੇ ਨਾਲ। ਤੇ ਬਹੁਤ ਮੇਰੀਆਂ ਦਵਾਈਆਂ ਜਿਹੜੀਆਂ ਸੀਗੀਆਂ ਅੰਗਰੇਜ਼ੀ ਚੱਲ ਰਹੀਆਂ ਸੀਗੀਆਂ, ਉਹ ਵੀ ਘੱਟ ਗਈਆਂ ਨੇ, ਉਹ ਵੀ ਬਿਲਕੁਲ ਬੰਦ ਹੋ ਗਈਆਂ ਨੇ ਕੁਛ ਤਾਂ। ਔਰ ਇਹਨਾਂ ਦੇ ਨਾਲ ਮੈਨੂੰ ਬਹੁਤ ਸਰੀਰ ਦੇ ਵਿੱਚ ਤਾਕਤ ਮਿਲੀ ਔਰ ਬਹੁਤ ਨਵਾਂ ਜੀਵਨ ਮਿਲਿਆ। ਬਹੁਤ ਬਹੁਤ ਧੰਨਵਾਦ ਇਹਨਾਂ ਪ੍ਰੋਡਕਟਾਂ ਦਾ, ਜਿਹਦੇ ਨਾਲ ਮੇਰੀ ਜ਼ਿੰਦਗੀ ਬਦਲੀ ਹੈ।
ਤੇ ਵੀਰ ਜੀ, ਆਪਣਾ ਹਾਰਟ ਕਿੰਨੇ ਪਰਸੈਂਟ ਵਰਕਿੰਗ ਤੇ ਸੀਗਾ?
15% ਡਾਕਟਰ ਕਹਿੰਦੇ ਸੀਗੇ ਵੀ ਡਾਊਨ ਹੋ ਰਿਹਾ, 15% ਦੱਸ ਰਹੇ ਸੀਗੇ ਤੇ ਹੁਣ ਲੱਗਦਾ ਵੀ ਬਹੁਤ ਅੱਗੇ ਨਾਲੋਂ ਹਾਰਟ ਦੇ ਵਿੱਚ ਸਾਹ ਚੜ੍ਹਨਾ ਘੱਟ ਹੋ ਗਿਆ, ਧੜਕਣ ਬਿਲਕੁਲ ਸਹੀ ਹੋ ਗਈ ਹੈ ਔਰ ਬਹੁਤ ਵਧੀਆ ਰਿਜ਼ਲਟ ਮਿਲਿਆ ਹੁਣ ਹਾਰਟ ਦੇ ਵਿੱਚ, ਕੋਈ ਦਿੱਕਤ ਨਹੀਂ ਆ ਰਹੀ, ਪ੍ਰੋਬਲਮ ਨਹੀਂ ਆ ਰਹੀ ਹੁਣ।
ਹਾਂਜੀ, ਵੀਰ ਜੀ ਦੀ ਹਾਰਟ ਦੀ ਵਰਕਿੰਗ 15% ਹੀ ਸੀਗੀ, ਜੋ ਅੱਜ ਤੁਹਾਡੇ ਸਾਹਮਣੇ ਬੈਠੇ ਗੱਲਬਾਤ ਕਰ ਰਹੇ ਨੇ, ਤੁਹਾਨੂੰ ਦੱਸ ਰਹੇ ਨੇ ਆਪਣਾ ਬੈਨੀਫਿਟ। ਇਹ ਰਿਜ਼ਲਟ ਮਿਲਿਆ ਇਹਨਾਂ ਨੂੰ ਇਮੂਜੈਂਥ ਤੇ ਰੈਨਾਟਸ ਨੋਵਾ ਨਾਲ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ।